ਮੁੰਡਾ ਸਖਤ ਮਿਹਨਤਾਂ ਕਰਦਾ ਆ। ਬਬਲੂ, ਤੇਰੀ ਅੱਧੀ ਕਮੀਜ਼ ਸਾਲਿਆ ਉੱਥੇ ਆ ਤੇ ਅੱਧੀ ਕਿੱਥੇ ਆ ਓਏ?
ਅੱਧੀ ਤੇਰੇ ਵੱਲੇ।
ਅੱਧੀ ਮੇਰੇ, ਦੋ ਰੰਗੀ ਕਮੀਜ਼ ਪਾਉਂਦਾ ਤੂੰ। ਹਾਂਜੀ, ਕਿਵੇਂ ਹੋ ਸਾਰੇ? ਚੜ੍ਹਦੀ ਕਲਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹਨੂੰ ਬੰਦ ਕਰ ਲਾ, ਵਲੌਗ ਸਟਾਰਟ ਕੀਤਾ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਕਿੱਦਾਂ ਪਿਆਰਿਓ, ਠੀਕ ਠਾਕ ਹੋ?
ਤੇ ਅੱਜ ਹੈ ਮੇਰੇ ਨਾਲ ਬਬਲੂ, ਤੇ ਤੁਹਾਨੂੰ ਜੁੜੇ ਰਹੋ ਵਲੌਗ ਨਾਲ। ਪਹਿਲੇ ਵਲੌਗ 'ਚ ਤੁਹਾਨੂੰ ਦਿਖਾਇਆ ਸੀ ਕਿ ਗੱਡੀ ਕਿੱਦਾਂ ਅਨਲੋਡ ਲੋਡ ਕਰੀਦੀ ਆ। ਇਸ ਵਲੌਗ 'ਚ ਤੁਹਾਨੂੰ ਦਿਖਾਵਾਂਗੇ ਬਬਲੂ ਦੀਆਂ ਇੱਜ਼ਤਾਂ, ਬਬਲੂ ਕਿੱਦਾਂ, ਰਹਿਣ ਸਹਿਣ ਕਿੱਦਾਂ ਇਹਦਾ, ਠੀਕ ਆ, ਖਾਣ ਪੀਣ ਕਿੱਦਾਂ ਵਾ। ਇਹ ਦੂਜੇ ਗ੍ਰਹਿ ਤੋਂ ਆਇਆ ਵਾ ਤੇ ਇਹਨੂੰ ਮੈਂ ਆਪਣੇ ਦੇ ਵਿੱਚ ਢਾਲਣਾ ਚਾਹੁੰਦਾ ਵਾਂ ਵੀ ਜਿੱਦਾਂ ਅਸੀਂ ਵਧੀਆ ਤਰੀਕੇ ਨਾਲ ਲੰਗਰ ਪਾਣੀ ਛਕਦੇ ਆ, ਇਹਨੂੰ ਵੀ ਉਹ ਚੀਜ਼ਾਂ ਸਿਖਾਵਾਂਗੇ। ਤੇ ਜੁੜੇ ਰਹੋ ਵਲੌਗ ਦੇ ਨਾਲ।
ਕੀ ਕਰਨ ਡਿਆ ਹੁਣ? ਦਸਤਾਰ ਡਿਆ ਬਣਾ ਦਸਤਾਰ?
ਪਰਨਾ ਬੰਨ੍ਹ ਲਈਏ ਮੈਂ।
ਅੱਛਾ, ਚੱਲਾਂ ਕਿਤੇ?
ਵਲੌਗ ਬਣਾਉਂਦਾ ਪਿਆ ਵਾਂ।
ਹਾਂ, ਚੱਲਾਂ ਕਿਤੇ?
ਜਾਣਾ ਬਸ, ਸਰਵਿਸ ਆ ਗਈ ਤੇ ਚੱਲ ਜਾਂਗੇ ਫਿਰ।
ਅੱਛਾ।
ਸਹੀ ਝੰਡਾ ਗੋਲ ਹੀ ਆ ਨਾ ਪੂਰਾ।
ਗੋਲ ਹੀ, ਗੋਲ ਹੀ ਆ।
ਕਿੱਦਾਂ ਲੱਗਣ ਡਿਆ ਵਾ? ਸਹੀ?
ਜਿੱਦਾਂ ਦਾ ਹੈ ਉਦਾਂ ਦਾ ਹੀ ਆ। ਤੇ ਮਗਰ ਆਪਣੇ ਗੱਡੀ ਲਾ ਗਿਆ ਤੇ ਕੀ ਕਰਨਾ ਹੁਣ?
ਕੋਈ ਨਹੀਂ, ਲਾ ਕੇ ਤੇ ਮਾੜੀ ਕੁ ਲਾ ਦਾਂਗੇ ਫਿਰ, ਹੋਰ ਕੀ ਆ।
ਨਹੀਂ, ਉਹ ਫਿਰ ਉਹਨੂੰ ਕਹਿਣਾ ਪੈਣਾ ਨਾ ਵੀ ਗੱਡੀ ਪਛਾਂਹ ਕਰ, ਨਹੀਂ ਗੱਡੀ ਕੱਢਣੀ।
ਫੋਨ ਕਰ ਲਾਂਗੇ, ਨੰਬਰ ਲਿਖਿਆ ਹੋਣਾ ਗਾੜੀ।
ਅੱਛਾ, ਅੱਛਾ, ਠੀਕ ਆ।
ਇਹ ਬਬਲੂ ਵੀਰ ਆ।
ਤੇ ਆਪਾਂ ਹੁਣ ਕਿੱਥੇ ਚੱਲੇ ਆਪਾਂ? ਅਲਵੀਰ ਗੁਰਦੁਆਰੇ?
ਆਪਣੇ ਨਾਲ ਇਹਨੂੰ ਛੁੱਟੀ ਸੀ ਤੇ ਮੈਂ ਕਿਹਾ ਚੱਲ ਘੁਮਾ ਲਿਆਈਏ ਇਹਨੂੰ।
ਘੁਮਾਇਆ ਘੁਮਾਇਆ ਭਰਾ ਕਿਤੇ ਵੀ ਨੀ ਤੂੰ। ਬਾਅਦ ਥੋੜ ਦੀ ਗੱਡੀ ਇੱਕੋ ਥਾਂ ਲਾਈ ਓ।
ਘੁਮਾ ਵੀ ਦਵਾਂਗੇ।
4-5 ਘੰਟੇ ਹੋ ਗਏ ਆ।
ਘੁਮਾਵਾਂ?
ਨਹੀਂ।
ਉਂਗਲ ਫੜਾ ਮੈਂ।
ਇਹ ਕਿਹੜਾ ਘੁੰਮਣਾ ਦੱਸ?
ਜਿੱਦਾਂ ਉਹ ਸ਼ਿਮਲਾ ਨਹੀਂ ਘੁਮਾਉਂਦਾ?
ਹਾਂ।
ਕਹਿੰਦਾ ਮੰਮੀ ਤੈਨੂੰ ਸ਼ਿਮਲਾ ਘੁਮਾਊਂਗਾ ਮੈਂ। ਸਾਲ ਸ਼ਿਮਲਾ ਫੜ ਕੇ ਘੁਮਾਉਂਦਾ ਉੱਥੇ।
ਅੱਛਾ, ਹੁਣ ਮਤਲਬ ਤੂੰ ਚੱਲਾ ਹੈ?
ਨਾਲ ਹੀ ਆ ਤੈਨੂੰ ਲੈ ਜਾਂਗੇ।
ਤੇ ਪਿੰਡ ਨਹੀਂ ਆਣਾ?
ਪਿੰਡ ਪੁੰਡ ਹਜੇ ਫਿਰ ਕਿੱਥੇ ਭਰਾਵਾ।
ਕਿਉਂ?
ਪਿੰਡ ਹਜੇ ਜਦੋਂ ਤੂੰ ਜਾਏਂਗਾ ਨਾ, ਉਦੋਂ ਜਾਵਾਂਗੇ।
ਆ ਤੇ ਮੈਂ ਤੇ ਜਾਣਾ 28 ਵਿੱਚ।
ਤੇ ਮੈਂ ਪਹਿਲਾਂ ਹੀ ਚੱਲ ਜਾਣਾ ਪੱਕਾ। ਤੇਰਾ ਤੂੰ ਤੇ ਘਰੋਂ, ਤੈਨੂੰ ਮੈਨੂੰ ਲੱਗਦਾ ਘਰ ਦੇ ਨਹੀਂ ਘਰ ਵਾੜਦੇ।
ਕਿਹਨੂੰ? ਤੇ ਮੈਂ ਛੁੱਟੀ ਕੱਟ ਕੇ ਤੇ ਹੁਣ ਮਹੀਨਾ ਆਇਆ ਤੇ ਮੈਂ ਕਿੱਥੇ ਜਾਣਾ?
ਤੇ ਤੇਰੇ ਨਾਲ ਹੀ ਆ।
ਨਹੀਂ, ਨਹੀਂ।
ਜਦੋਂ ਤੇਰਾ ਸਹੀ ਲੱਗਦਾ ਤੈਨੂੰ, ਉਦੋਂ ਚੱਲ। ਅਸੀਂ ਜਾਵਾਂਗੇ ਅਗਲੇ 3 ਮਹੀਨੇ ਤੱਕ ਜਾਵਾਂਗੇ। ਤਿੰਨਾਂ ਚੌਂ, ਚਾਰ, ਪੰਜ, 5 ਮਹੀਨਿਆਂ ਤੱਕ ਜਾਵਾਂਗੇ।
ਅੱਛਾ, ਅੱਛਾ, ਚੱਲ ਵਧੀਆ।
ਬਿਨਾਂ ਦੱਸੇ। ਫਿਰ ਯਾਰ ਫੈਨ ਫੋਲੋਇੰਗ ਬੜੀ ਹੈ ਨਾ।
ਉਹ ਤੇ ਸਾਨੂੰ ਪਤਾ ਵਾ, ਤੂੰ ਬਿਨਾਂ ਦੱਸੇ ਆਣਾ ਵਾ ਕਿ ਕਿਸੇ ਸਮਾਨ ਨਾ ਲੈ ਜਾਈਏ ਕਿਸੇ ਦਾ।
ਸਮਾਨ ਤਾਂ ਲੈ ਜੀ। ਬਿਨਾਂ ਦੱਸੇ ਜਾਵਾਂਗੇ ਫਿਰ।
ਤੇ ਕੋਈ ਨਹੀਂ, ਜਿੱਦਣ ਅਸੀਂ ਗਏ ਵੀ ਉਦਾਂ ਇਹ ਕਹਿਣਾ ਵਾ ਵੀ ਚਲ ਗਏ ਆ ਬਸ, ਸਟੋਰੀ ਪਾਉਣੀ ਸਿੱਧੀ ਬਸ।
ਤੈਨੂੰ ਦੱਸ ਦੂੰਗਾ ਨਾ।
ਨਾ, ਨਾ, ਅਸੀਂ ਵੀ ਸਿੱਧੀ ਸਟੋਰੀ ਪਾਉਣੀ ਆ, ਇੰਡੀਆ ਲੱਥ ਗਏ, ਇੰਡੀਆ ਲੱਥ ਗਏ, ਵੀ ਅਸੀਂ ਹੁਣ ਉਤਰ ਗਏ ਭਾਜੀ ਜਹਾਜ਼ ਤੋਂ। ਤੇ ਜਿੱਦਣ ਆਉਣਾ ਵਾ ਤੇ ਉਦਣ ਵੀ ਇੱਥੇ ਪਾਉਣਾ, ਮੈਂ ਇੱਥੇ ਆ ਗਿਆ ਬਸ।
ਤੂੰ ਮੈਨੂੰ ਏਅਰਪੋਰਟ ਤੇ ਦੱਸ ਦੀਂ, ਠੀਕ ਆ?
ਨਹੀਂ, ਨਹੀਂ, ਮੈਂ ਤੇ ਆਪਣੇ ਘਰ ਦੱਸਣਾ ਵੀ ਮੈਂ ਆਪਣੇ ਘਰੇ ਪਹੁੰਚ ਗਿਆ ਭਾਜੀ ਹੁਣ। ਸਹੀ ਆ।
ਚੱਲ ਪਰਨਾ ਤੂੰ ਮੇਰਾ ਬੰਨ੍ਹ। ਸਹੀ ਆ।
ਵਜਾ।
ਹਾਂ, ਸਹੀ ਵਜਾ।
ਜਾ ਸਿੱਖ ਲਈ।
ਹਾਂ।
ਲਿਆ ਲਿਆ, ਮੈਂ ਬੰਨ੍ਹਦਾ, ਛੱਡ ਦੇ। ਇੱਧਰ ਨੂੰ ਥੋੜਾ ਲੱਗ ਗਿਆ।
ਉਹ ਲੈ ਭਰਾਵਾ।
ਓਏ ਐਵੇਂ ਲੱਖ ਲੱਖ ਕੌਣ ਕਮਾਉਂਦਾ, ਗੱਲਾਂ ਹੀ ਹੁੰਦੀਆਂ ਨੇ।
ਉਹ ਇੰਨਾ ਘੁੱਟ ਗਿਆ, ਮੈਂ ਸਿਰ ਤੇ ਹੁੰਦਾ ਮੇਰਾ।
ਆ ਇਹਨੂੰ ਤਾਂ ਚੁੱਕਣਾ ਪੈਣਾ ਥੋੜਾ ਜਿਹਾ।
ਸਾਰਾ ਚੁੱਕਦਾ ਤੇ ਫਿਰ ਤੂੰ ਰਹਿਣ ਦਿੱਤਾ।
ਉਹ ਨਹੀਂ, ਉਹ ਬੰਨਾ ਥੋੜੀ ਰੱਖੀ। ਤੂੰ ਗੋਲ ਪਰਨਾ ਬੰਨ੍ਹਣਾ ਤੇ ਮੈਂ ਬੰਨ੍ਹ ਕੇ ਦਿੰਦਾ।
ਅੱਧਾ ਤੇ ਖੋਲਤਾ ਹੋਰ। ਮੈਂ ਯਾਰ ਗੋਲ ਘੱਟ ਬੰਨ੍ਹਿਆ ਕਰੀ ਪਰਨਾ।
ਆਹੋ, ਤੇ ਮੈਂ ਬੰਨ੍ਹਣ ਡਿਆ ਨਾ।
ਚੰਗਾ ਭਲਾ ਹੀ ਮੇਰੇ ਲੱਗੀ ਪਰਨੇ ਨੂੰ।
ਮੇਰੇ ਐਵੇਂ ਲੱਗ ਗਈ। ਉਹ ਵੇਖ ਕਿੱਦਾਂ ਵਧੀਆ ਬੰਨ੍ਹ ਦਿੰਦਾ ਗੋਲ ਪਰਨਾ, ਗੋਲ ਦਸਤਾਰ ਬੰਨ੍ਹੀ ਹੋਈ ਸੀ। ਗੋਲ ਦਸਤਾਰੇ ਨਹੀਂ, ਥੋੜੀ ਗਾੜੀ ਆ ਨਾ।
ਉਹ ਗਾੜੀ ਹੁੰਦਾ ਡਿੱਗ ਜਾ।
ਵਲੌਗ ਵੀ ਬਣ ਡਿਆ ਆਪਣਾ, ਧਿਆਨ ਨਾਲ। ਲਓ ਜੀ, ਮੁੰਡੇ ਦਾ ਬੰਨ੍ਹਣ ਲੱਗੇ ਅਸੀਂ ਗੋਲ ਪਰਨਾ। ਮੁੰਡੇ ਨੂੰ ਬਹੁਤ ਸ਼ੌਂਕ ਸੀ ਗੋਲ ਪਰਨੇ ਦਾ। ਮੈਂ ਕਿਹਾ ਚੱਲ ਕਰ ਦਿੰਦੇ ਤੇਰਾ ਸ਼ੌਂਕ ਪੂਰਾ ਅੱਜ।
ਮੇਰਾ ਵਧੀਆ ਵੱਜਾ ਸੀ ਤੈਨੂੰ।
ਉਹ ਮਾਮਾ ਤੀਰ ਵਾਲਾ, ਤੀਰ ਵਾਲੇ ਬਾਬੇ, ਤੇਰੇ ਤੀਰ ਵਾਲੇ ਬਾਬੇ ਦਾ ਪਰਨਾ।
ਤੇ ਮੈਂ ਤੀਰ ਵਾਲਾ ਪਰਨਾ ਬੰਨ੍ਹਿਆ ਹੈਗੇ ਤੀਰ।
ਤੂੰ ਮਾਮਾ ਦੂਜਾ ਬੰਨੇ ਨੁੱਕਰ ਵਾਲਾ ਬੰਨ੍ਹਿਆ ਸੀ। ਸੰਤਾਂ ਵਰਗਾ ਬੰਨ੍ਹੇ ਦਾ ਹਮੇਸ਼ਾ। ਉਦਾਂ ਨਹੀਂ ਕਹਿੰਦੇ ਟਕਸਾਲੀ ਹੈ। ਗਗਨ ਤੇਰਾ ਇਦਾਂ ਵਾ। ਗਗਨ ਤੁਹਾਡਾ ਟਕਸਾਲ ਚ ਜਾਂਦਾ ਤੇ ਤੂੰ ਮੈਨੂੰ ਪਰਨਾ ਦੂਜਾ ਬੰਨ੍ਹਦਾ।
ਬ੍ਰਦਰ ਕੋਈ ਨਹੀਂ ਬੋਲਾ ਰੇ।
ਸਾਹਮਣੇ ਬਣੇ ਦੇ।
ਬਸ ਪੰਜ ਗੇਅਰ ਹੀ ਨੇ।
ਹੈਂ?
ਪੰਜ ਗੇਅਰ ਹੀ।
ਨਹੀਂ, 10 ਵਾ। ਛੇ ਆ। ਰਿਵਰਸ ਦਾ ਕਿੰਨੇ ਪਾਉਣਾ?
ਰਿਵਰਸ ਆਪਾਂ ਖਰੀਦੀ ਨਹੀਂ ਤੇ।
ਹੈਂ?
ਜਿੰਨੇ ਕੁ ਰਵਾ ਪੈਸੇ ਦਿੰਦਾ, ਓਨੇ ਕੁ ਆਪਾਂ ਗੱਡੀ ਚਲਾ ਲਈਦੀ ਆ। ਆਂਹਦਾ ਰਿਵਰਸ ਕਰੋ, ਮੈਂ ਸਾਨੂੰ ਰਿਵਰਸ ਕਰਨੀ ਹੁੰਦੀ ਤਾਂ ਕਿਉਂ, ਮੈਂ ਪੈਸੇ ਘੱਟ ਆ। ਆਹ ਸਿੱਧੀ ਗੱਲ। ਆਂਹਦਾ ਬੈਕ ਕੌਣ ਲਗਾਏਗਾ? ਮੈਂ ਕਿਹਾ ਜਿੱਦਣ ਬੈਕ ਕੋ ਪੈਸੇ ਦੇ ਦੂੰਗਾ ਨਾ, ਉਦਣ ਹੀ ਬੈਕ ਲਾ ਦਾਂਗੇ।
ਉਹਨੇ ਪੁੱਤ ਕਹਿ ਦੇਣਾ, ਉਹਨੇ ਕਹਿਣਾ ਵੀ ਤੇਰਾ ਜੁੱਲੀ ਬਿਸਤਰੇ ਦੇ ਦਿੰਦੇ ਆ।
ਉਹਨੂੰ ਦੱਸਿਆ ਬਾਪ ਨੂੰ।
ਥੋੜਾ ਥੱਲੇ ਨੂੰ ਮੂੰਹ ਕਰਨਾ, ਸਹੀ ਬੰਨ੍ਹਣ ਡਿਆ ਵਾਂ।
ਵੀ ਜਿੰਨੇ ਕੁ ਤੂੰ ਪੈਸੇ ਦਿੰਦਾ ਨਾ, ਓਨੇ ਕੁ ਅਸੀਂ ਕਰ ਦਿੰਦੇ ਆ। ਐਂ ਕਿ ਸਿੱਧੀ ਗੱਡੀ ਚਲਾ ਲਾ ਸਾਡੇ ਕੋਲ ਬਸ। ਬੈਕ ਬੂਕ ਨਹੀਂ। ਐਵੇਂ ਜਹਾਜ਼ ਬਣਾਤਾ ਸੀ।
ਪਰਨਾ ਤਾਂ ਵਧੀਆ ਤਾ।
ਉਹ ਚੁੱਕਣਾ ਨਹੀਂ ਹੁਣ।
ਕਾਲਾ।
ਉਹ ਜਾ ਕੰਮ ਕਰ ਜਾ ਕੇ, ਧੋਤਾ ਹੈ ਪਰਨਾ ਆਪਣਾ ਤੂੰ।
ਉਹ ਧੋਤਾ ਸਾਲਿਆ, ਪਤਾ ਕੀ ਹੈ ਮੇਰੇ ਪਰਨੇ ਨੂੰ?
ਉਹ ਜਾ, ਆਹ ਤੇ ਆ ਇਹਨੂੰ ਤਾਂ ਤੇ ਇਸੇ ਤੇ ਮੈਂ ਪਹਿਲਾਂ ਮੋਨਾ ਹੀ, ਮੈਂ ਹੀ ਪਰਨੇ ਬੰਨ੍ਹਦਾ ਦੱਸ।
ਉਹ ਭਰਾਵਾ, ਮੈਂ ਰੰਗ ਉੱਡ ਗਿਆ ਬੰਨ੍ਹ ਬੰਨ੍ਹ ਕੇ।
ਨਹੀਂ, ਇਹ ਸਾਡੇ ਨੂੰ ਜਿਹੜਾ ਪਰਨਾ ਨਾ, ਜਿਹੜਾ ਮੇਰਾ ਕੰਬਲ ਆ, ਉਹ ਤੇ ਥੋੜੇ ਬੁਰ ਲੱਗੇ ਆ।
ਨਹੀਂ, ਮੈਂ ਇਹ ਲੈਣਾ ਵੀ ਨਹੀਂ ਵੀਰ, ਜਿੰਨੀ ਮੁਸ਼ਕ ਆ ਨਾ ਇਹ 'ਚ। ਮੈਂ ਬਿਮਾਰ ਨਹੀਂ।
ਨਾ, ਨਾ, ਪਰਨੇ ਨੂੰ ਮਾੜਾ।
ਅਸੀਂ ਵੀ ਧੋ ਧੋ ਰੰਗ ਉਡਾਇਆ, ਤੂੰ ਤੇ ਰੰਗ ਹੀ ਇਹਦਾ ਪੱਕਾ ਕਰ ਛੱਡਿਆ ਉੱਥੇ ਕੀ। ਸਾਲਾ ਮੈਂ ਬੇਹੋਸ਼ ਹੋਏ ਲੱਗਾ ਸੀ। ਗੱਡੀ 'ਚ ਹੀ ਬੰਨ੍ਹਤਾ ਦਮਾਲਾ ਮੁੰਡੇ ਦੇ। ਕੋਈ ਨਹੀਂ, ਆਪਾਂ ਕੱਟ ਪਾ ਦਾਂਗੇ। ਜਿੰਨਾ ਕੁ ਬੱਬੂ, ਜਿੰਨਾ ਕੁ ਆਪਾਂ ਜਿੱਥੋਂ ਸਾਨੂੰ ਨਹੀਂ ਨਾ ਚੰਗਾ ਲੱਗੂਗਾ ਕਿ ਅਸੀਂ ਨਹੀਂ ਗਲਤ ਬੋਲੇ ਮਾੜਾ ਮੋਟਾ, ਕੱਟ ਪਾ ਦਾਂਗੇ। ਪਾਉਣਾ ਪੌਣਾ ਮੈਂ ਨਹੀਂ ਆ, ਪਾਉਣਾ ਪੌਣਾ ਮੈਂ ਨਹੀਂ ਆ, ਉਦਾਂ ਹੀ।
ਉਹ ਬਸ ਕਰ ਹੁਣ।
ਓਏ ਹੋਏ। ਮਾਮਾ ਵੇਖ, ਟੌਰ ਕੱਢੀ ਤੇਰੀ।
ਗੋਲ ਦਸਤਾਰੇ ਨੀ।
ਤੇ ਕੰਨ ਮੇਰੇ ਬਾਹਰ ਰੱਖੇ।
ਤੇ ਕੰਨ ਮੇਰੇ ਵੀ ਬਾਹਰ ਹੀ ਆ ਵੀਰ, ਗੋਲ ਪਰਨੇ ਦੇ ਕੰਨ ਬਾਹਰ ਹੀ ਹੁੰਦੇ। ਤੈਨੂੰ ਤਾਂ ਪਤਾ ਮੈਨੂੰ ਕਹਿਣ ਡਿਆ ਆ ਵੀ ਸਾਲਿਆ ਉਹ ਚਿੱਟਾ ਲੂਣ ਲੱਗਾ ਈ ਆਹ ਲੂਣ ਪਸੀਨੇ ਵਾਲਾ ਲੂਣ ਆ।
ਉਹ। ਲੂਣ ਨਹੀਂ ਏ। ਉਹ ਭਰਾਵਾ, ਇਹ ਦੂਜਾ ਵਾ।
ਪਸੀਨੇ ਵਾਲਾ ਵਾ।
ਉਹ ਨਹੀਂ ਯਾਰ, ਸਹੀ ਨਹੀਂ ਵੱਜਿਆ।
ਉਹ ਕਿੱਡਾ ਐਂਡ ਵੱਜਾ ਈ ਉਹ ਗੁਰੂਆ। ਦੱਸਿਓ ਤੁਸੀਂ, ਦੱਸਿਓ ਆਡੀਅੰਸ, ਤੁਸੀਂ ਦੱਸਿਓ। ਇੱਧਰ ਮੂੰਹ ਕਰ ਥੋੜਾ ਜਿਹਾ ਇੱਧਰ ਨੂੰ ਇਹ।
ਮੇਰਾ ਆਪਣਾ ਪਰਨਾ ਠੀਕ ਹੁੰਦਾ ਭਰਾ, ਮੈਂ ਆਪਣਾ।
ਮਾਮਾ ਕਿੱਡਾ ਐਂਡ ਲੱਗਣ ਡਿਆ। ਆਡੀਅੰਸ ਦੱਸਿਓ ਤੁਸੀਂ, ਮੁੰਡਾ ਸਹੀ ਲੱਗਣ ਡਿਆ ਕਿ ਨਹੀਂ?
ਸੋਹਣਾ, ਸੋਹਣਾ।
ਸੋਹਣਾ ਲੱਗਣਾ, ਪਰ ਜਿਹੜਾ ਤੇਰੇ ਪਿੱਛੇ ਕਮੀਜ਼ ਤੇਰੀ ਆਉਂਦੀ ਨਾ, ਤੇਰੀ ਅੱਧੀ ਕਮੀਜ਼ ਜਿਹੜੀ ਨਾ, ਉਹ ਉਹਨੇ ਥੋੜਾ ਜਿਹਾ ਜਲੂਸ ਕੱਢਿਆ, ਬਾਕੀ ਤਾਂ ਤੂੰ ਮਾਮਾ ਐਂਡ ਸਿਰਾ ਲੱਗਣ ਡਿਆ। ਲੈ ਟੌਰ ਵੀ ਸਖਤ ਮਿਹਨਤਾਂ ਕਰਦਾ ਆ ਵੀਡੀਓ ਦੇ ਚਾਅ ਚ। ਚੰਗੀ ਤਰ੍ਹਾਂ ਲਸ਼ਕਾ ਦੇ। ਮੁੰਡਾ ਕਰਦਾ ਦੁਬਈ ਚ ਡਰਾਈਵਰੀ। ਹਾਂ। ਲਸ਼ਕਾ ਦੇ, ਲਸ਼ਕਾ ਦੇ ਇੱਕ ਵਾਰੀ। ਸਖਤ ਮਿਹਨਤਾਂ ਕਰਦੇ ਨੂੰ ਕਿਤੇ ਬੇਬੇ ਵੇਖੇ ਜੇ ਰੋ ਦਵੇ, ਪਿਓ ਵੇਖੇ ਤਾਂ ਖੁਸ਼ ਹੋਵੇ, ਮਾਂ ਵੇਖੇ ਤਾਂ ਰੋ ਦਵੇ। ਸਖਤ ਮਿਹਨਤਾਂ ਕਰਦੇ ਨੂੰ ਜੇ ਬਾਪੂ ਵੇਖੇ ਖੁਸ਼ ਹੋਵੇ, ਮਾਂ ਵੇਖੇ ਤਾਂ ਰੋ ਦਵੇ। ਆ ਗਿਆ ਈ ਉਹ ਮੁੰਡਾ।
ਕੀ ਕਰੀਏ ਭਰਾਵਾ, ਹੁਣ ਕਰਨਾ ਪੈਣਾ ਈ।
ਆਏ ਹਾਏ। ਲਓ ਜੀ, ਅੱਜ ਬਣਦੀਆਂ ਗੋਭੀ ਵਾਲੀਆਂ ਰੋਟੀਆਂ। ਮੁੰਡਾ ਆਇਆ ਤੇ ਅਸੀਂ ਕਿਹਾ ਚੱਲ ਗੋਭੀ ਵਾਲੀਆਂ ਬਣਾ ਲੈਂਦੇ ਆਂ। ਉਸਤਾਦ ਹੋਣੀ ਲੱਗੇ ਆ। ਹਾਂ। ਤੇ ਗੋਭੀ ਵਾਲੀਆਂ ਪਰੌਂਠੀਆਂ ਲਾਉਣ ਡੇ ਅਸੀਂ। ਤੇ ਏਦਾਂ ਤੇਲ ਸੁੱਟੀ ਦਾ ਵਾ। ਨਿਰਾ ਹੀ ਤੇਲ, ਨਿਰਾ ਹੀ ਤੇਲ ਖਾਈ ਜਾਓ, ਬਿਮਾਰੀਆਂ ਤੋਂ ਦੂਰ ਰਹੋ, ਨਿਰਾ ਹੀ ਤੇਲ ਖਾਓ।
ਨੈਕਸਟ ਟਾਈਮ ਤੂੰ ਬੰਦਾ 1 ਮਿੰਟ ਹੋਇਆ ਲਾਈਟ ਬੰਦ ਕਰ।
ਤੇ ਆਹ ਵੇਖੋ ਪਰੌਂਠੇ। ਇਹ ਲਾਏ ਮੈਂ, ਤੇ ਮੈਂ ਅਸਲ 'ਚ ਜਿਹੜੀ ਚੀਜ਼ ਬਣਾਈ ਨਾ, ਆਹ ਵਧੀਆ ਤਰੀਕੇ ਨਾਲ ਬਣਾਉਣਾ।
ਚਾਹ ਬੰਦ ਕਰ ਦੇ। ਕਹਿੰਦਾ ਮੈਂ ਕਰਨਾ, ਮੈਂ ਤਾਂ ਇੱਕ ਗੱਲ ਕਰ।
ਨਾਲੇ ਧਰਤੀ ਚਾਹ, ਚਾਹ 'ਚ ਪਾਈਆਂ ਲਾਚੀਆਂ, ਖੰਡ ਪੱਤੀ ਅਜੇ ਉੱਧਰ ਪਈ ਆ, ਉਹ ਲੈ ਕੇ ਆਉਂਦੇ ਆ ਖੰਡ ਪੱਤੀ ਤੇ ਮਿਲਦੇ ਆ। ਚਾਹ 'ਚ ਪਾਈ ਸੀ ਸੌਂਫ ਤੇ ਅੱਛਾ, ਆਹ ਤੇ ਮੇਰਾ ਸ਼ੋਰਟਸ ਹੋ ਗਿਆ ਮੁੰਡੇ ਨੂੰ। ਵੀਰੇ, ਕੀ ਹਾਲ ਆ? ਅੱਜ ਮੈਂ ਤੁਹਾਨੂੰ ਇੱਕ ਗੱਡੀ ਦਿਖਾਊਂਗਾ ਤੇ ਤੁਸੀਂ ਉਹਦਾ ਟੈਗ ਵੇਖ ਕੇ ਤੇ ਮੈਨੂੰ ਦੱਸਣਾ ਵਾ ਕਿ ਇਹ ਕਿਹੜੀ ਗੱਡੀ ਆ, ਠੀਕ ਆ? ਚਲੋ, ਟੈਗ ਵੇਖ ਕੇ ਦੱਸੋ, ਆਹ ਕਿਹੜੀ ਗੱਡੀ ਦਾ ਟੈਗ ਆ? ਕਿਹੜੀ ਗੱਡੀ ਦਾ ਟੈਗ
ਇਹ ਘੋੜੇ ਵਾਲੀ ਆ।
ਘੋੜੇ। ਗਾਇਸ, ਥੋੜਾ ਕੁ ਦੁੱਧ ਬਚ ਗਿਆ ਵਾ, ਇਹ 'ਚ ਮੈਂ ਮਿੱਠਾ ਪਾ ਕੇ ਤੇ ਪੀਊਂਗਾ।
ਦੁੱਧ ਪਾਤਾ ਬਬਲੂ, ਪਰੌਂਠਾ ਲਾਸਟ ਸੁੱਟਦਾ ਵਾ ਤੇ ਚਾਹ ਵਾਰ ਕਰਤੀ ਪੂਰੀ ਚਿੱਟੀ।
ਉਹ ਦੱਸ ਕੀ ਧੋਣਾ ਕੀ ਦੀ
ਇਹ 'ਚ ਪਾਉਂਗਾ ਮੈਂ ਥੋੜੀ ਖੰਡ ਤੇ ਪੀਊਂਗਾ।
ਧੋਣਾ ਕੀ ਆਪਾਂ?
ਧੋਣਾ ਹਾ ਹੋਈ ਆਹ ਧੋਣਾ, ਆਹ ਧੋਣਾ, ਇਹਨਾਂ ਦੋਵਾਂ ਨੂੰ ਉੱਥੇ ਰੱਖ ਕੇ ਆ ਪਲੇਟ ਨੂੰ ਆਟਾ ਉਹ 'ਚ ਪਾ ਦੇ ਫਿਰ ਵਾਪਸ।
ਹਾਂ, ਤੇ ਇਹਦੇ ਬਾਅਦ ਤੋਂ ਬਾਅਦ ਧੋਣੀ ਬਾਅਦ ਚੋਂ।
ਆਟਾ ਇਹਨੇ ਜ਼ਿਆਦਾ ਪਾ ਲਿਆ। ਤੇ ਬਸ ਮੈਂ ਸੇਕ ਰਿਹਾ ਪਰਾਂਠਾ ਤੇ ਰੈਸਿਪੀ ਐਂਡ ਆ, ਖਾ ਕੇ ਦੱਸਾਂਗੇ ਹੁਣ ਤੁਹਾਨੂੰ ਕਿੱਦਾਂ ਦਾ ਲੱਗਾ। ਆਹ ਲੈਣ ਦਾ ਵਾ ਅਲ ਰਬਾਬੀ ਦਾ ਦੁੱਧ ਤੇ ਇੱਧਰ ਤਰੀ ਚਾਹ, ਇੱਧਰ ਮੁੰਡਾ ਪਰੌਂਠਾ ਸੁੱਟ ਗਿਆ ਵਾ, ਪਾ ਗਿਆ ਵਾ ਤਵੇ ਤੇ। ਤੇ ਇਹ ਵੀ ਨਾਲ ਹੀ ਇੱਥੇ ਖੇਡਦੀਆਂ। ਲਓ ਜੀ, ਬਣਨ ਲੱਗੀ ਵਾ ਆਪਣੀ ਰੈਡੀ।
ਲਓ ਜੀ।
ਚੱਲ ਮੇਰੇ
ਆ ਵੇਖੋ ਜੀ, ਹੁਣ ਇੱਧਰ ਪਰੌਂਠਾ ਗਿਆ ਹੈ ਫੜ, ਤੇ ਆਪਾਂ ਕਿਸ ਤਰੀਕੇ ਇਹਨੂੰ ਬਣਾਉਣਾ ਹੁਣ, ਮਤਲਬ ਵੀ ਉੱਥੋਂ ਚੁੱਕ ਕੇ ਪਰੌਂਠਾ ਵੀ ਰੈਡੀ ਹੋ ਜਾਣਾ ਬਣ ਕੇ।
ਬਣਾਉਣਾ ਵਾ, ਪਰੌਂਠਾ ਸੁੱਟਣਾ ਨਹੀਂ। ਆ ਬਬਲੂ ਚੱਲ ਦੂਜਾ ਫਿਰ ਉਹ ਰੈਡੀ ਕਰ ਲਓ ਫਿਰ ਹੁਣ ਤੱਕ।
ਆਲਾ ਹੜ ਫਿਰ ਫੋਨ।
ਇਹ ਤਾਂ ਮੈਂ ਰੈਡੀ ਕਰ ਲੂੰਗਾ। ਹੋਰ
ਪਰੌਂਠਾ ਤੇ ਜਦ ਹੈਂਡਲ ਤਿਆਰ ਕਰਤਾ ਵਾ, ਥੋੜਾ ਜਿਹਾ ਵੱਡਾ ਲਾ ਦੇਣਾ ਕਿਉਂਕਿ ਇਹ ਥੋੜਾ ਪੇੜਾ ਵੱਡਾ ਸੀ ਤੇ ਤਾਂ ਕਰਕੇ ਥੋੜਾ ਫਿਰ।
ਟਰਾਈਪੋਡ ਲਿਆਉਣਾ ਪੈਣਾ ਬਬਲੂ ਆਪਾਂ ਨੂੰ, ਹਨਾ?
ਹਾਂ,
ਕਿਚਨ ਸਾਡੇ ਤੇ ਤੁਸੀਂ ਚੁੱਲ੍ਹੇ ਵੇਖ ਸਕਦੇ ਜੇ ਕਿੰਨੇ ਆ। ਇਹ ਆ ਵੀ ਮੈਨੂੰ ਜਾਂਚ ਪੂਰੀ ਆ, ਭਾਵੇਂ ਚਾਹ 'ਚ ਪੱਤੀ ਪਾਈ ਇਹਦੇ, ਇਹਨੂੰ ਗ੍ਰੀਨ ਤੋਂ ਥੋੜੀ ਜਿਹੀ ਹਰੀਆਂ ਲਾਚੀਆਂ ਵਾਲੀ ਚਾਹ ਵਾ। ਆ ਫੜ ਫੋਨ ਮਾੜਾ ਘੜੀ।
ਹੁਣ ਮੈਂ ਆਣਾ ਕਰਾਂ।
ਬਾਅਦ ਚ ਕਰਨੀ ਆ, ਪੱਤੀ ਪਾ ਦੇ ਇਹ ਤੱਕ ਲੈ ਗਿਆ ਨਾ ਪੱਤੀ ਪਾਉਣੀ ਮੈਂ ਕਿੱਦਾਂ ਪਾਈ ਦੀ ਆ, ਦੱਸੀਏ ਇਹ ਵੇਖ ਲਓ ਪੱਤੀ ਕਿੰਨੀ ਕੁ ਪਾਈ ਦੀ ਗਈ।
ਹਾਂ, ਆ ਲਓ ਗਾਇਸ, ਤੁਸੀਂ ਵੇਖ ਲਓ, ਤੁਸੀਂ ਤਾਂ ਕਦੀ ਪੱਤੀ ਵੇਖਣੀ ਨਹੀਂ ਆ, ਇਹਨੂੰ ਪੱਤੀ ਕਹਿੰਦੇ ਆ।
ਇਹਨੂੰ ਪੱਤੀ ਕਹਿੰਦੇ ਆ, ਇੰਨੀ ਕੁ ਪੱਤੀ ਲਓ, ਏਦਾਂ ਪਾ ਦਿਓ, ਠੀਕ ਆ।
ਹਾਂ, ਹੁਣ ਗਾਇਸ ਅਸੀਂ ਚਾਹ ਪੀਣੀ ਹੈ ਤੇ ਦੁੱਧ ਅਸੀਂ ਫਰੈਸ਼ ਲਿਆਂਦਾ,
ਕੈਮਰੇ 'ਚ ਆਉਣਾ ਵੀ ਚਾਹੀਦਾ ਨਾ ਮੰਮਾ, ਕੈਮਰਾ ਤੇ ਉਹ ਨਹੀਂ ਡਿਆ ਬੋਲ।
ਦੁੱਧ ਲੈ ਕੇ ਆਏ ਫਰੈਸ਼, ਠੀਕ ਆ।
ਮੈਂ ਦੱਸਦਾ ਤੇਰੀ ਦੱਸਣਾ ਬਾਕੀ।
ਤੇ ਆਹ ਹੁਣ ਸਾਡਾ ਪਰੌਂਠਾ ਤਿਆਰ ਹੋ ਗਿਆ ਵਾ ਪੱਕ ਕੇ ਸਹੀ।
ਉਸ ਤੋਂ ਬਾਅਦ ਇੰਨੀ ਖੰਡ,
ਲੈ ਖੰਡ ਵੀ ਦਿਖਾ ਦੇ।
ਇੰਨੀ ਖੰਡ ਪਾਈ ਦੀ ਆ ਜੀ।
ਤੂੰ ਵੀ ਆਵੇਂ।
ਚਾਹ ਬਣਾਉਣੀ ਤੁਹਾਨੂੰ ਦੱਸਣ ਡੇ ਆ, ਚਾਹ ਦੀ ਰੈਸਪੀ ਗੋਭੀ ਵਾਲੇ ਪਰੌਂਠਿਆਂ ਦੀ ਨਾਲ ਵਿਦ ਚਾਏ। ਇੰਨੀ ਖੰਡ ਬੜੀ ਆ,
ਬੜੀ ਬੜੀ ਅੱਜ ਗੋਭੀ ਗੋਭੀ ਹੋਈ ਪਈ ਏ ਤੇ ਪਰੌਂਠਾ ਪਰੌਂਠਾ ਹੋਇਆ ਪਿਆ ਏ ਤੇ ਚਾਹ ਚਾਹ ਹੋਈ ਪਈ ਏ, ਠੀਕ ਹੈ।
ਗੋਭੀ ਗੋਭੀ ਹੋਈ ਪਈ ਆ,
ਦਲਜੀਤ ਦੋਸਾਂਝ ਅਸੀਂ ਕੱਟ ਦੇਣਾ ਅੱਜ, ਦਲਜੀਤ ਭਾਈ ਦੱਸਿਆ ਹੋਇਆ।
ਚਾਹ ਹੋਈ ਪਈ ਆ। ਦਲਜੀਤ ਭਾਈ ਤੋਂ ਇਹਨੇ ਉਹ ਸਿੱਖਿਆ ਲਈ, ਕੀ ਲਈ ਬੋਲ, ਕੀ ਲਈ ਟ੍ਰੇਨਿੰਗ?
ਉਹਨਾਂ ਨੂੰ ਵੇਖ ਵੇਖ ਕੇ ਬਸ ਐਵੇਂ ਹੀ ਸ਼ੈਫ ਬਣ ਗਏ ਆ।
ਸ਼ੈਫ ਬਣ ਗਏ ਆ। ਬਸ ਚਾਹ ਹੋ ਗਈ ਕਾਲੀ ਤੇ ਇਹ ਚ ਪਾਵਾਂਗੇ ਦੁੱਧ, ਇਹਨੂੰ ਕਰ ਲਾਂਗੇ ਚਿੱਟੀ। ਬੋਲ ਪਰੌਂਠਾ ਤੇ ਲਾ ਦਿੱਤਾ ਤੇਰਾ, ਪਰ ਥੋੜੀ ਜਿਹੀ ਗੱਲਬਾਤ ਨਹੀਂ ਬਣੀ। ਪਾ ਦਈਏ ਦੁੱਧ ਚ?
ਕਾਲਾ ਚੰਗੀ ਤਰ੍ਹਾਂ
ਬੜੇ ਚਿਰ ਦੀ ਰੱਖੀ ਉਹ। ਪੱਤੀ ਰਿੱਝਣ ਦੇਣਾ ਥੋੜੀ, ਪੱਤੀ ਰਿੱਝਣ ਦੇ।
ਆਹ ਬੜੇ ਬਣੂ ਪਰੌਂਠਾ।
ਪਰੌਂਠਾ ਹੈ ਤਾਂ ਵਧੀਆ ਵਾ, ਪਰ ਥੋੜਾ।
ਲਓ ਜੀ, ਗੋਭੀ ਦਾ ਤੁਹਾਨੂੰ ਰੈਸਿਪੀ ਦੱਸ ਦਿੰਦੇ ਆਂ। ਗੋਭੀ ਨੂੰ ਅਸੀਂ ਕੀਤਾ ਸੀ ਗ੍ਰਾਈਂਡ, ਚੌਪ ਕੀਤਾ ਸੀ ਚੌਪ, ਵਿੱਚ ਕੱਟੇ ਛੋਟੇ ਛੋਟੇ ਪਿਆਜ਼, ਆਹ ਤੁਸੀਂ ਵੇਖ ਸਕਦੇ ਜੇ, ਵਿੱਚ ਕੱਟੀਆਂ ਮਿਰਚਾਂ ਤੇ ਵਿੱਚ ਪਾਏ ਆਪਣੇ ਮਸਾਲੇ।
ਗਾਇਸ, ਹੁਣ ਆਪਣਾ ਲਾਸਟ ਰਹਿ ਗਿਆ।
ਗਾਇਸ, ਲਾਸਟ ਪਰੌਂਠਾ ਰਹਿ ਗਿਆ ਵਾ।
ਤੇ
ਫਿਰ ਆਪਣਾ the and ਵਾ ਪਰੌਂਠਿਆਂ ਦਾ।
ਤੁਹਾਨੂੰ ਫਿਰ ਦੱਸਦੇ ਆਂ ਤੁਸੀਂ।
ਹੁਣ ਲਾ ਲਈਂ, ਕਾਲਾ ਕਾਲਾ ਨਾ ਲਾ ਲਈਂ ਉੱਤੇ।
ਨਹੀਂ ਕਰਾਦਾ ਕਾਲਾ ਕਾਲਾ। Okay guys.
Guys.
ਪੈ ਗਿਆ ਰਾਈਸ।
ਗਾਇਸ, ਗੋਭੀ ਉੱਤੇ ਪਾ ਦਈਦਾ। ਗਾਇਸ, ਏਦਾਂ ਪਰੌਂਠਿਆਂ 'ਚ ਪਾ ਕੇ।
ਮੇਰੀ ਬਣਾ ਨਾਲ, ਭਰਾ ਵੀ ਲੋਕ ਆਵੇ ਨਾ।
ਹਾਂ, ਭਰਾ ਹੋਣੀ ਏਦਾਂ ਪਾਉਂਦੇ ਆ। ਮਾਮਾ, ਚਾਹ ਨਾ ਸੜ ਜੇ।
ਸਪੈਸ਼ਲ ਮੈਂ ਗਾਇਸ ਇੱਥੋਂ ਆਇਆ ਬਣਾਉਣ, ਅਲਕੂਜ਼ ਤੋਂ।
2 लाख का सपना दे रहे हो। ਅਲਕੂਜ਼ ਤੋਂ ਲਿਆਂਦਾ ਬੰਦਾ ਸੱਦ ਕੇ ਨਿਕਲਾ ਪਰੌਂਠਿਆਂ ਲਈ। ਇੰਨੇ ਆਲੂ ਇੰਨੇ ਪਾ ਦੇਣਾ ਤਾਂ ਤੇ ਮੈਂ ਪਾੜਦਾ ਪਰੌਂਠਾ। ਹੁਣ ਨਾ ਪਾੜੀਂ, ਜੇ ਪਾੜ ਗਿਆ ਨਾ ਫੇਰ ਵੇਖ ਲਈਂ। ਥੋੜ੍ਹਾ ਆਟਾ ਵੱਧ ਲਾ ਲਈਂ ਸੁੱਕਾ। ਚਮਚਾ ਫੜਾ ਦੇ। ਥੋੜ੍ਹਾ ਥੋੜ੍ਹਾ ਆਲੂ ਜਿਹਾ ਰਹਿ ਗਿਆ, ਇਹ ਜਲਿਆ ਜਲਿਆ ਆਲੂ ਆਪਾਂ ਰਿੱਝੂ ਰਿੱਝੂ ਕਰੀ ਜਾਂਦੀ, ਰਿੱਝੂ ਰਿੱਝੂ। ਆਏ ਹਾਏ, ਆਏ ਹਾਏ। ਉਬਾਲੇ ਮਾਰਦੀ ਚਾਹ ਬੋਲੂ। ਉਬਾਲੇ ਮਾਰਦੀ ਚਾਹ ਮੈਂ ਕਿਹਾ।
ਉਬਾਲੇ ਮਾਰਦੀ ਆ।
ਰਿੱਝੂ ਰਿੱਝੂ ਕਰਦੀ।
ਪਰੌਂਠਾ ਵੀ ਉਬਾਲੇ ਮਾਰੇਗਾ ਵੀ।
ਪਰੌਂਠਾ ਉਬਾਲੇ, ਤੂੰ ਤੇ ਖਿਲਾਰਤਾ ਵਾ।
ਰਹਿਣੀ ਆ।
ਸਾਈਡਾਂ ਬੰਦ ਕਰ ਲਿਆ ਕਰ ਨਾ ਪਹਿਲਾਂ ਚੰਗੀ ਤਰ੍ਹਾਂ।
ਸਾਈਡਾਂ ਬੰਦ ਕਰ।
ਦੁੱਧ ਪਾਵਾਂਗੇ ਚਾਹ ਤੇ ਤੁਹਾਨੂੰ ਦਿਖਾਵਾਂਗੇ ਚਾਹ ਕਿੱਦਾਂ ਦੀ ਹੁੰਦੀ ਆ। ਚਾਹ ਕਿੱਦਾਂ ਦੀ? 6 ਮਿੰਟ ਦਾ ਵਲੌਗ ਹੋ ਗਿਆ, ਹੁਣ ਮੈਂ ਚਾਹ ਬਣਾ ਕੇ ਦਿਖਾਉਣਾ। ਪਰੌਂਠੇ ਛਕ ਲਏ ਆ ਤੇ ਮੁੰਡਾ ਕਹਿੰਦਾ ਮੈਨੂੰ ਛੱਡ ਆ, ਮੈਂ ਸਿਰ ਨਹਾਉਣਾ। ਹੋ ਗਏ, ਸਿਰ 'ਚ ਖੁਰਕ ਹੋਣ ਡਈ ਆ। ਆਂਹਦਾ ਸਿਰ 'ਚ ਖੁਰਕ ਹੋਣ ਡਈ ਆ ਤੇ ਸਿਰ ਨਹਾਉਣ ਜਾਣਾ। ਫੜੀਂ ਫੋਨ ਫੜੀਂ।
ਹੁਣ ਚੱਲੀਏ ਗਾਇਸ, ਹੁਣ ਆਪਾਂ ਇਸ਼ਾਰਾ ਖੁੱਲ੍ਹ ਗਿਆ ਵਾ ਤੇ ਠੀਕ ਆ, ਹੁਣ ਆਪਾਂ ਸਿੱਧਾ ਜਾਣਾ ਵਾ।
ਗੱਡੀ ਕਰਨ ਚੱਲੇ ਪੁੱਲ ਆਊਟ ਕਰਨ।
ਇੱਥੋਂ ਆਪਾਂ ਲੈਫਟ ਲਿਆ। ਠੀਕ ਆ।
ਪੁੱਲ ਆਊਟ ਕਰਨ ਚੱਲੇ ਆ।
ਫੁੱਲ ਆਊਟ ਗੱਡੀ ਕਰਨ ਚੱਲੇ ਆ ਆਪਾਂ ਹੁਣ। ਸਹੀ ਆ, ਇੱਧਰ ਗੱਡੀ ਚਲਾਉਣ ਡਿਆ ਇਸ ਟਾਈਮ ਤੇ ਕੱਲ੍ਹ ਮੈਂ ਚਲਾਉਣ ਡਿਆ ਸੀ ਪਹਿਲਾਂ, ਤੇ ਹੁਣ ਆਪਣੀ ਗੱਡੀ ਲੱਗੀ ਆ ਪਾਰਕਿੰਗ 'ਚ। ਤੇ ਉਹ ਵੀ ਗੱਡੀ ਆਪਣੇ ਕੋਲ ਬਸ ਕੱਲ੍ਹ 2-3 ਘੰਟੇ ਵਾਸਤੇ ਹੀ ਆ, ਉਹ ਤੋਂ ਬਾਅਦ ਅਸੀਂ ਚੱਲ ਜਾਣਾ ਵਾ ਟਾਵਰ ਬਿਜ਼ਨਸ ਵੇ। ਠੀਕ ਆ, ਇੱਥੋਂ ਮਾਰ ਰਾਈਟ ਤੇ ਬਸ ਜਾਣ ਡੇ ਹੁਣ। ਬਸ ਕਿੰਨੇ ਮਿੰਟ ਰਹਿ ਗਏ ਆ? 4 ਮਿੰਟ ਰਹਿ ਗਏ ਬਸ। ਗੱਡੀ ਚੁੱਕਣ ਲੱਗੇ ਆ, ਗੱਡੀ ਗਈ ਬਸ।
ਜਦੋਂ ਪੁੱਲ ਆਊਟ ਕਰੂੰ ਫੇਰ ਵੀ
ਤੇ ਉਹ ਤੋਂ ਬਾਅਦ ਫਿਰ ਅਸੀਂ ਮੁੜ ਜਾਣਾ ਹੁਣ। ਇਹਨੇ ਜਾਣਾ ਫਿਰ ਗੁਰਦੁਆਰਾ ਸਾਹਿਬ, ਕਹਿੰਦਾ ਲੰਗਰ ਲੂੰਗਰ ਖਾਣਾ ਕਹਿੰਦਾ ਮੈਂ। ਪਰੌਂਠੇ ਖਾ ਕੇ ਵੀ। ਤੇ ਹੁਣ ਇਹ ਮੁੱਛਾਂ ਵੱਟ ਦੇਣ ਡਿਆ ਪਿਆ ਵਾ। ਸਹੀ ਆ।
ਆਈਆਂ ਬੜੀਆਂ।
ਪਰੌਂਠੇ ਬਚ ਗਏ ਸੀ, ਇਹਨੇ ਸਾਂਭ ਲਏ ਦੋ ਪਰੌਂਠੇ, ਆਂਹਦਾ ਰਾਤ ਨੂੰ ਖਾਵਾਂਗੇ। ਤੇ ਓ ਗਾਇਸ, ਜਹਾਜ਼ ਜਾਣ ਡਿਆ ਜੀ, ਚੈੱਕ ਕਰੋ। ਸਹੀ ਆ, ਲਾਗੇ ਏਅਰਪੋਰਟ ਆ। ਤੇ ਅਸੀਂ ਬਸ ਚੱਲੇ ਹੁਣ ਅਸੀਂ।
ਅਲਤਵਾਰ ਆਏ।
ਅਸੀਂ ਆਏ ਅਲਤਵਾਰ। ਸਹੀ ਆ।
ਤੇ ਆ ਯਾਰ ਹੋਣੀ ਆ ਨਾਲ ਬੈਠੇ ਆ। ਉਦਾਂ ਮੈਨੂੰ ਸਾਰੇ ਰਾਹ ਰੂ ਪਤਾ ਮੈਂ, ਪਰ ਉਦਾਂ ਹੀ ਇਹਨੂੰ ਗੱਡੀ ਚਲਾਉਣ ਵਾਸਤੇ ਮੈਂ ਤੂੰ ਚਲਾਇਆ ਕਰ, ਤੈਨੂੰ ਰਾਹ ਰੂ ਲੱਗ ਜਾਂਦੇ ਪਤਾ ਮਸਾ। ਤੇ ਹੁਣ ਇਹ ਚੱਲ ਜਾਂਦਾ ਕਰਾ ਖਾਲੀ ਆ। ਚਲੋ ਗਾਇਸ।
ਕੋਈ ਨਹੀਂ, ਬਾਹਰ ਗੱਡੀ ਕੱਢ ਲਗਾ ਦਿਖਾ ਦਾਂਗੇ ਕੋਈ ਬਸ।
ਚਲੋ ਠੀਕ ਹੈ ਗਾਇਸ, ਤੁਹਾਨੂੰ ਹੁਣ ਵਿਖਾਉਂਦੇ ਆ ਆਪਾਂ ਗੱਡੀ ਕੱਢ ਕੇ। ਠੀਕ ਆ, ਸੋ ਨੰਬਰ ਤੇ ਫਸੀ ਜਿਹੜੀ। Okay, thank you.